ਉਹ ਲੋਕਾਂ ਨੂੰ ਸਵਾਦ ਲੈਣ ਦਿਓ, ਇੱਕ ਜ਼ਿੰਦਗੀ ਹੈ, ਐਵੇਂ ਇੱਥੇ ਬੈਠੇ ਰਹੋ ਵੀ ਮੈਂ ਆਹ ਨਹੀਂ ਪਾਉਣਾ, ਉਹ ਨਹੀਂ ਪਾਉਣਾ। ਹਾਂ, ਐਜ਼ ਐਨ ਆਰਟਿਸਟ ਲੋੜ ਹੁੰਦੀ ਹੈ ਕਈ ਵਾਰੀ ਆਪਾਂ ਨੂੰ ਚੀਜ਼ਾਂ ਕਰਨ ਦੀ, ਪਰ ਜੇ ਕੋਈ ਉਹ ਫੇਕ ਚੀਜ਼ਾਂ ਜਿਵੇਂ ਫੇਕ ਕੰਟਰੋਵਰਸੀਆਂ ਹੋ ਗਈਆਂ ਜਾਂ ਉਹ ਇਹ ਜਾਂ ਕੁਛ ਹੋ ਗਿਆ, ਉਹ ਤਾਂ ਅਵੋਇਡ ਕਰਨੀ ਚਾਹੀਦੀ ਹੈ ਚੀਜ਼। ਐਕਟਰ ਐਕਟਰ ਨਹੀਂ ਰਿਹਾ, ਸਿੰਗਰ ਸਿੰਗਰ ਨਹੀਂ ਰਿਹਾ, ਸਿੰਗਰ ਅਤੇ ਮਿਊਜ਼ੀਸ਼ੀਅਨ ਮਿਊਜ਼ੀਸ਼ੀਅਨ ਨਹੀਂ ਰਹੇ। ਅੱਜ ਕੱਲ੍ਹ ਸਾਰੇ ਐਂਟਰਟੇਨਰ ਹੋ ਗਏ। ਉਹਨਾਂ ਨੂੰ ਜਿਹਦਾ ਉਹ ਕਹਿੰਦੇ ਹੁੰਦੇ ਆ, ਜਿਹਦੀ ਜਿੱਥੇ ਲੱਗੀ ਹੈ ਲੱਗੀ ਰਹਿਣ ਦੇ, ਲੋਕੀ ਕਹਿੰਦੇ ਠੱਗੀ ਹੈ ਤਾਂ ਠੱਗੀ ਰਹਿਣ ਦੇ, ਸਵਾਦ ਲੈਣ ਦਿਓ ਲੋਕਾਂ ਨੂੰ, ਕੁਛ ਨਹੀਂ ਹੁੰਦਾ।
ਜੀ ਅ, ਭਾਜੀ, ਮੈਂ ਤੁਹਾਨੂੰ ਪੁੱਛਣਾ ਚਾਹੂੰਗੀ, ਆਪਣੇ ਨਾ ਪੰਜਾਬੀ ਵਿੱਚ ਬੜੀਆਂ ਚੀਜ਼ਾਂ ਹੈਗੀਆਂ ਕਿ ਨਿੱਕੀ ਤੋਂ ਨਿੱਕੀ ਚੀਜ਼ ਨਾ ਮਤਲਬ ਅਨਐਕਸਪੈਕਟਡਲੀ ਵਾਇਰਲ ਹੋ ਜਾਂਦੀ ਹੈ, ਪਤਾ ਵੀ ਨਹੀਂ ਲੱਗਦਾ। ਅੱਜ ਕੱਲ੍ਹ ਬੜਾ ਕੁਛ ਵਾਇਰਲ ਹੋ ਰਿਹਾ, ਜਿਵੇਂ ਸੌਂਗਸ ਲੈ ਲਓ, ਕੁਛ ਵੀ ਲੈ ਲਓ, ਜਿੱਦਾਂ ਹੁਣ ਲੂੰਬੜ ਵਾਲੀ ਗੱਲ ਹੋਈ ਹੈ। ਤਾਂ ਅ, ਤੁਸੀਂ ਉਹ ਕੀ ਮੰਨਦੇ ਹੋ ਕਿ ਸੋਸ਼ਲ ਮੀਡੀਆ ਦੇ ਵਿੱਚ ਕੁਛ ਕਰਨਾ ਜਾਂ ਨਾ ਕਰਨਾ, ਸਾਈਡ ਇਫੈਕਟਸ ਐਂਡ ਮਤਲਬ ਕੀ ਰਹਿੰਦਾ? Because you never ਨੋ ਕਿ ਕੀ ਚੀਜ਼ ਵਾਇਰਲ ਹੋ ਸਕਦੀ ਹੈ। ਇੱਕ ਕਲਾ ਦੀ ਵੀ I think ਉਹ ਰਿਸਪੈਕਟ ਸ਼ਾਇਦ ਰਹਿ ਨਹੀਂ ਗਈ ਹੈ ਕਿਤੇ, ਕਿ ਜੋ ਬੰਦਾ ਪ੍ਰੋਪਰ ਮਿਹਨਤ ਨਾਲ ਵੀ ਕੰਮ ਕਰਦਾ ਨਾ, ਕਈ ਵਾਰ ਉਹਦੀ ਵੀ ਚੀਜ਼ ਨਹੀਂ ਚੱਲਦੀ ਹੈ।
ਪਹਿਲਾਂ ਪਹਿਲਾਂ ਲੱਗਦਾ ਹੁੰਦਾ ਸੀ ਐਂ, ਹੁਣ ਤਾਂ ਐਂ ਆ ਵੀ ਜਿਹੜਾ ਵੀ ਕਿਸੇ ਲੋਕਾਂ ਦਾ ਐਂਟਰਟੇਨਮੈਂਟ ਕਰ ਰਿਹਾ ਨਾ, let them be, let them, ਉਹਨਾਂ ਨੂੰ ਕਰੀ ਜਾਣ ਦਿਓ, ਵਧੀਆ ਚੀਜ਼ ਆ। ਜਿਵੇਂ ਤੁਸੀਂ ਗੱਲ ਸਟਾਰਟ ਹੀ ਇੱਥੋਂ ਕੀਤੀ ਸੀ, ਖੁਸ਼ੀ ਮਿਲਦੀ ਨਹੀਂ ਹਰੇਕ ਥਾਂ 'ਤੇ, ਉਹ ਲੋਕਾਂ ਨੂੰ ਸਵਾਦ ਲੈਣ ਦਿਓ, ਇੱਕ ਜ਼ਿੰਦਗੀ ਹੈ, ਐਵੇਂ ਇੱਥੇ ਬੈਠੇ ਰਹੋ ਵੀ ਮੈਂ ਆਹ ਨਹੀਂ ਪਾਉਣਾ, ਉਹ ਨਹੀਂ ਪਾਉਣਾ। ਹਾਂ, ਐਜ਼ ਐਨ ਆਰਟਿਸਟ ਲੋੜ ਹੁੰਦੀ ਹੈ ਕਈ ਵਾਰੀ ਆਪਾਂ ਨੂੰ ਚੀਜ਼ਾਂ ਕਰਨ ਦੀ, ਪਰ ਜੇ ਕੋਈ ਉਹ ਫੇਕ ਚੀਜ਼ਾਂ ਜਿਵੇਂ ਫੇਕ ਕੰਟਰੋਵਰਸੀਆਂ ਹੋ ਗਈਆਂ ਜਾਂ ਉਹ ਇਹ ਜਾਂ ਕੁਛ ਹੋ ਗਿਆ, ਉਹ ਤਾਂ ਅਵੋਇਡ ਕਰਨੀ ਚਾਹੀਦੀ ਹੈ ਚੀਜ਼। ਅਦਰਵਾਈਜ਼ ਅੱਜ ਕੱਲ੍ਹ ਨਾ ਐਕਟਰ ਐਕਟਰ ਨਹੀਂ ਰਿਹਾ, ਸਿੰਗਰ ਸਿੰਗਰ ਨਹੀਂ ਰਿਹਾ, ਸਿੰਗਰ ਅਤੇ ਮਿਊਜ਼ੀਸ਼ੀਅਨ ਮਿਊਜ਼ੀਸ਼ੀਅਨ ਨਹੀਂ ਰਹੇ, ਅੱਜ ਕੱਲ੍ਹ ਸਾਰੇ ਐਂਟਰਟੇਨਰ ਹੋ ਗਏ। ਠੀਕ ਹੈ ਨਾ, ਆਪਾਂ ਤੁਸੀਂ ਕੈਟਾਗਰਾਈਜ਼ ਨਹੀਂ ਕਰ ਸਕਦੇ ਹੁਣ, ਉਹ ਸਾਰੇ ਆਰਟਿਸਟ ਹੋ ਗਏ ਹੁਣ। ਉਹਨਾਂ ਨੂੰ ਜਿਹਦਾ ਉਹ ਕਹਿੰਦੇ ਹੁੰਦੇ ਆ, ਜਿਹਦੀ ਜਿੱਥੇ ਲੱਗੀ ਹੈ ਲੱਗੀ ਰਹਿਣ ਦੇ, ਲੋਕੀ ਕਹਿੰਦੇ ਠੱਗੀ ਹੈ ਤਾਂ ਠੱਗੀ ਰਹਿਣ ਦੇ, ਸਵਾਦ ਲੈਣ ਦਿਓ ਲੋਕਾਂ ਨੂੰ, ਕੁਛ ਨਹੀਂ ਹੁੰਦਾ।
ਜੀ ਅ, ਭਾਜੀ, ਮੈਂ ਤੁਹਾਨੂੰ ਪੁੱਛਣਾ ਚਾਹੂੰਗੀ, ਆਪਣੇ ਨਾ ਪੰਜਾਬੀ ਵਿੱਚ ਬੜੀਆਂ ਚੀਜ਼ਾਂ ਹੈਗੀਆਂ ਕਿ ਨਿੱਕੀ ਤੋਂ ਨਿੱਕੀ ਚੀਜ਼ ਨਾ ਮਤਲਬ ਅਨਐਕਸਪੈਕਟਡਲੀ ਵਾਇਰਲ ਹੋ ਜਾਂਦੀ ਹੈ, ਪਤਾ ਵੀ ਨਹੀਂ ਲੱਗਦਾ। ਅੱਜ ਕੱਲ੍ਹ ਬੜਾ ਕੁਛ ਵਾਇਰਲ ਹੋ ਰਿਹਾ, ਜਿਵੇਂ ਸੌਂਗਸ ਲੈ ਲਓ, ਕੁਛ ਵੀ ਲੈ ਲਓ, ਜਿੱਦਾਂ ਹੁਣ ਲੂੰਬੜ ਵਾਲੀ ਗੱਲ ਹੋਈ ਹੈ। ਤਾਂ ਅ, ਤੁਸੀਂ ਉਹ ਕੀ ਮੰਨਦੇ ਹੋ ਕਿ ਸੋਸ਼ਲ ਮੀਡੀਆ ਦੇ ਵਿੱਚ ਕੁਛ ਕਰਨਾ ਜਾਂ ਨਾ ਕਰਨਾ, ਸਾਈਡ ਇਫੈਕਟਸ ਐਂਡ ਮਤਲਬ ਕੀ ਰਹਿੰਦਾ? Because you never ਨੋ ਕਿ ਕੀ ਚੀਜ਼ ਵਾਇਰਲ ਹੋ ਸਕਦੀ ਹੈ। ਇੱਕ ਕਲਾ ਦੀ ਵੀ I think ਉਹ ਰਿਸਪੈਕਟ ਸ਼ਾਇਦ ਰਹਿ ਨਹੀਂ ਗਈ ਹੈ ਕਿਤੇ, ਕਿ ਜੋ ਬੰਦਾ ਪ੍ਰੋਪਰ ਮਿਹਨਤ ਨਾਲ ਵੀ ਕੰਮ ਕਰਦਾ ਨਾ, ਕਈ ਵਾਰ ਉਹਦੀ ਵੀ ਚੀਜ਼ ਨਹੀਂ ਚੱਲਦੀ ਹੈ।
ਪਹਿਲਾਂ ਪਹਿਲਾਂ ਲੱਗਦਾ ਹੁੰਦਾ ਸੀ ਐਂ, ਹੁਣ ਤਾਂ ਐਂ ਆ ਵੀ ਜਿਹੜਾ ਵੀ ਕਿਸੇ ਲੋਕਾਂ ਦਾ ਐਂਟਰਟੇਨਮੈਂਟ ਕਰ ਰਿਹਾ ਨਾ, let them be, let them, ਉਹਨਾਂ ਨੂੰ ਕਰੀ ਜਾਣ ਦਿਓ, ਵਧੀਆ ਚੀਜ਼ ਆ। ਜਿਵੇਂ ਤੁਸੀਂ ਗੱਲ ਸਟਾਰਟ ਹੀ ਇੱਥੋਂ ਕੀਤੀ ਸੀ, ਖੁਸ਼ੀ ਮਿਲਦੀ ਨਹੀਂ ਹਰੇਕ ਥਾਂ 'ਤੇ, ਉਹ ਲੋਕਾਂ ਨੂੰ ਸਵਾਦ ਲੈਣ ਦਿਓ, ਇੱਕ ਜ਼ਿੰਦਗੀ ਹੈ, ਐਵੇਂ ਇੱਥੇ ਬੈਠੇ ਰਹੋ ਵੀ ਮੈਂ ਆਹ ਨਹੀਂ ਪਾਉਣਾ, ਉਹ ਨਹੀਂ ਪਾਉਣਾ। ਹਾਂ, ਐਜ਼ ਐਨ ਆਰਟਿਸਟ ਲੋੜ ਹੁੰਦੀ ਹੈ ਕਈ ਵਾਰੀ ਆਪਾਂ ਨੂੰ ਚੀਜ਼ਾਂ ਕਰਨ ਦੀ, ਪਰ ਜੇ ਕੋਈ ਉਹ ਫੇਕ ਚੀਜ਼ਾਂ ਜਿਵੇਂ ਫੇਕ ਕੰਟਰੋਵਰਸੀਆਂ ਹੋ ਗਈਆਂ ਜਾਂ ਉਹ ਇਹ ਜਾਂ ਕੁਛ ਹੋ ਗਿਆ, ਉਹ ਤਾਂ ਅਵੋਇਡ ਕਰਨੀ ਚਾਹੀਦੀ ਹੈ ਚੀਜ਼। ਅਦਰਵਾਈਜ਼ ਅੱਜ ਕੱਲ੍ਹ ਨਾ ਐਕਟਰ ਐਕਟਰ ਨਹੀਂ ਰਿਹਾ, ਸਿੰਗਰ ਸਿੰਗਰ ਨਹੀਂ ਰਿਹਾ, ਸਿੰਗਰ ਅਤੇ ਮਿਊਜ਼ੀਸ਼ੀਅਨ ਮਿਊਜ਼ੀਸ਼ੀਅਨ ਨਹੀਂ ਰਹੇ, ਅੱਜ ਕੱਲ੍ਹ ਸਾਰੇ ਐਂਟਰਟੇਨਰ ਹੋ ਗਏ।
ਠੀਕ ਹੈ ਨਾ? ਆਪਾਂ ਤੁਸੀਂ ਕੈਟਾਗਰਾਈਜ਼ ਨਹੀਂ ਕਰ ਸਕਦੇ ਹੁਣ, ਉਹ ਸਾਰੇ ਆਰਟਿਸਟ ਹੋ ਗਏ ਹੁਣ। ਉਹਨਾਂ ਨੂੰ ਜਿਹਦਾ ਉਹ ਕਹਿੰਦੇ ਹੁੰਦੇ ਆ, ਜਿਹਦੀ ਜਿੱਥੇ ਲੱਗੀ ਹੈ ਲੱਗੀ ਰਹਿਣ ਦੇ, ਲੋਕੀ ਕਹਿੰਦੇ ਠੱਗੀ ਹੈ ਤਾਂ ਠੱਗੀ ਰਹਿਣ ਦੇ, ਸਵਾਦ ਲੈਣ ਦੋ ਲੋਕਾਂ ਨੂੰ, ਕੁਝ ਨਹੀਂ ਹੁੰਦਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।